ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ, ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਜਿਵੇਂ PSPCL ALM, PSPCL apprentice grade 2 ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਟੌਪ ਦੇ MCQ ਲੈ ਕੇ ਆਇਆ ਹਾਂ, ਜਿਹੜੇ ਕਿ ਤੁਹਾਨੂੰ ਪੇਪਰਾਂ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਹਿਣ ਵਾਲੇ ਹਨ। ਬਹੁਤ ਹੀ ਵਧੀਆ MCQ ਤੁਹਾਡੇ ਲਈ ਲੈ ਕੇ ਆਏ ਆ। ਸੋ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਉਸ ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰੋ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp group ਦਾ ਲਿੰਕ ਦਿੱਤਾ ਹੋਇਆ ਹੈ, ਉੱਥੋਂ ਜਾ ਕੇ ਤੁਸੀਂ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜੇਕਰ ਦੋਸਤੋ ਤੁਹਾਨੂੰ ਇਹ ਸਾਰੀਆਂ PDF ਦੀ ਜ਼ਰੂਰਤ ਹੈ, 1200-1300 ਦੇ ਕਰੀਬ ਜੇਕਰ ਤੁਸੀਂ PDF ਲੈਣਾ ਚਾਹੁੰਦੇ ਹੋ ਜਿਸ ਦੇ ਵਿੱਚ 1200-1300 ਦੇ ਕਰੀਬ MCQ ਪ੍ਰਸ਼ਨ ਉੱਤਰ ਹੋਣਗੇ, ਤਾਂ ਆਫਰ ਇੱਕ ਚੱਲ ਰਿਹਾ ਓਨਲੀ 200 ਰੁਪਏ ਦਾ, ਕੁਝ ਸਮੇਂ ਵਾਸਤੇ ਹੈ ਆਫਰ। ਉਹ ਤੁਸੀਂ ਸਾਨੂੰ ਇਸ ਨੰਬਰ ਤੇ 96461 ਐਂਡ 15144, ਇਸ ਨੰਬਰ ਤੇ ਸਾਨੂੰ ਤੁਸੀਂ ਗੂਗਲ ਪੇ ਜਾਂ ਫੋਨ ਪੇ ਕਰਕੇ ਇਸ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ ਹੈ। ਤੁਹਾਨੂੰ ਸਾਰੀਆਂ ਦੇ ਸਾਰੀਆਂ ਕਲਾਸਾਂ ਦੀਆਂ PDF ਤੁਹਾਡੇ ਮੋਬਾਈਲ ਫੋਨ ਤੇ WhatsApp ਦੇ ਜ਼ਰੀਏ ਪਹੁੰਚ ਜਾਣਗੀਆਂ ਜੀ। ਠੀਕ ਹੈ ਦੋਸਤੋ, ਸੋ ਜ਼ਿਆਦਾ ਟਾਈਮ ਨਾ ਆਪਾਂ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਕਹਿ ਰਿਹਾ ਪ੍ਰਤੀਰੋਧ ਰੈਜ਼ਿਸਟੈਂਸ ਨੂੰ ਇਹਨਾਂ ਦੀ ਮਦਦ ਨਾਲ ਮਾਪਿਆ ਜਾਂਦਾ ਹੈ। ਕਿਹਨਾਂ ਦੀ ਮਦਦ ਨਾਲ? ਤਾਂ ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ, ਇੱਕ ਆਪਾਂ ਟਿਕ ਕਰਨੀ ਹੈ ਜਿਹੜੀ ਆਪਾਂ ਨੂੰ ਸਹੀ ਲੱਗਦੀ ਹੈ ਜੀ। ਫਸਟ ਹੈ ਵਾਟ ਮੀਟਰ, ਵੋਲਟ ਮੀਟਰ, ਐਮੀਟਰ ਜਾਂ ਓਹਮ ਮੀਟਰ। ਸੋ ਦੋਸਤੋ ਇਸ ਦਾ ਰਾਈਟ ਆਨਸਰ ਹੈ ਜੀ ਓਹਮ ਮੀਟਰ, ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ ਜੀ। ਰਾਈਟ ਦੋਸਤੋ, ਚਲੋ ਜੀ ਆਪਾਂ ਨੈਕਸਟ ਕੁਐਸਚਨ ਚੱਲੀਏ ਜੀ।
2 ਨੰਬਰ ਕੁਐਸਚਨ ਹੈ, ਇੱਕ ਮੂਵਿੰਗ ਕੋਇਲ ਸੰਥਾਈ ਚੁੰਬਕ ਯੰਤਰ ਨੂੰ ਇੱਕ ਘੱਟ ਪ੍ਰਤੀਰੋਧ ਸ਼ੰਟ ਦੀ ਵਰਤੋਂ ਕਰਕੇ ਡੈਸ਼ ਦੇ ਤੌਰ ਤੇ ਵਰਤਿਆ ਜਾ ਸਕਦਾ ਹੈ। ਕਿਸ ਦੇ ਤੌਰ ਤੇ ਵਰਤਿਆ ਜਾ ਸਕਦਾ ਹੈ ਜੀ? ਹਾਂਜੀ, ਐਮੀਟਰ, ਵੋਲਟਮੀਟਰ, ਫਲਕਸਮੀਟਰ, ਬੈਲਿਸਟਿਕ ਗਲਵੈਨੋਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਐਮੀਟਰ। ਆਪਸ਼ਨ ਏ ਦਾ ਰਾਈਟ ਆਨਸਰ ਹੈ ਜੀ। ਰਾਈਟ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 3 ਨੰਬਰ ਕੁਐਸਚਨ ਹੈ, ਇੰਡਕਸ਼ਨ ਕਿਸਮ ਸਿੰਗਲ ਫੇਜ਼ ਐਨਰਜੀ ਮੀਟਰ ਇਸ ਵਿੱਚ ਇਲੈਕਟ੍ਰਿਕ ਊਰਜਾ ਨੂੰ ਮਾਪਦੇ ਹਾਂ, ਕਿਸ ਵਿੱਚ ਮਾਪਦੇ ਹਾਂ ਜੀ? KWH, WH ਜੀ, KWH ਜਾਂ VAR। ਸੋ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ KWH, KWH, option C ਜੋ ਕਿ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਚੱਲੀਏ ਜੀ। 4 ਨੰਬਰ ਕੁਐਸਚਨ ਹੈ, ਸਵਿਚ ਬੋਰਡ ਯੰਤਰ ਡੈਸ਼ ਵਿੱਚ ਮਾਊਂਟ ਕੀਤੇ ਜਾਣੇ ਚਾਹੀਦੇ ਹਨ। ਸਥਿਤੀ ਕਿਸ ਦੇ ਵਿੱਚ ਮਾਊਂਟ ਕੀਤੇ ਜਾਣੇ ਚਾਹੀਦੇ ਹਨ ਜੀ? ਵਰਟੀਕਲ, ਹੋਰੀਜ਼ੋਨਟਲ, ਦੋ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ, ਇਹਨਾਂ ਵਿੱਚ ਇੱਕ ਸਹੀ ਆਪਾਂ ਚੁਆਇਸ ਕਰਨੀ ਹੈ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਵਰਟੀਕਲ। ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 5, ਡਾਇਨਾਮੋਮੀਟਰ ਵਾਟ ਮੀਟਰ ਨੂੰ ਇਹਨਾਂ ਲਈ ਵਰਤਿਆ ਜਾ ਸਕਦਾ ਹੈ, ਕਿੰਨਾਂ ਲਈ ਵਰਤਿਆ ਜਾ ਸਕਦਾ ਹੈ? ਪਹਿਲੀ ਆਪਸ਼ਨ ਹੈ DC only, ਦੂਸਰੀ ਹੈ AC, ਤੀਸਰੀ ਹੈ ਬੋਥ DC and AC ਦੋਨੇ, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਇਹ ਹੈ DC and AC, ਦੋਨਾਂ ਤੇ ਵਰਤਿਆ ਜਾ ਸਕਦਾ ਹੈ। ਜਾਂ ਤਾਂ ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ ਆਪਸ਼ਨ ਸੀ, ਬੋਥ, DC ਅਤੇ AC ਦੋਨੇ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 6 ਨੰਬਰ ਕੁਐਸਚਨ ਹੈ, ਬਹੁਤ ਉੱਚ ਪ੍ਰਤੀਰੋਧ ਨੂੰ ਮਾਪਣ ਲਈ ਸਾਨੂੰ ਕੀ ਵਰਤਣਾ ਚਾਹੀਦਾ ਹੈ? ਹਾਂਜੀ ਦੋਸਤੋ, ਸਭ ਤੋਂ ਪਹਿਲੀ ਆਪਸ਼ਨ ਹੈ Kelvin's double bridge, Wheatstone bridge, Megger ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਮੈਗਰ। ਆਪਸ਼ਨ ਸੀ ਇਸ ਦਾ ਰਾਈਟ ਆਨਸਰ ਹੈ ਜੀ, ਮੈਗਰ। ਬਹੁਤ ਉੱਚ ਪ੍ਰਤੀਰੋਧ ਯਾਨੀ ਕਿ ਜ਼ਿਆਦਾ ਰੈਜ਼ਿਸਟੈਂਸ ਨੂੰ ਮਾਪਣ ਲਈ ਮੈਗਰ ਦੀ ਵਰਤੋਂ ਕਰਦੇ ਹਾਂ ਜੀ ਆਪਾਂ। ਚਲੋ ਜੀ ਨੈਕਸਟ ਕੁਐਸਚਨ ਤੇ ਜੀ। 7 ਨੰਬਰ ਕੁਐਸਚਨ ਹੈ, ਟਰਾਂਸਫਾਰਮਰ ਦੁਆਰਾ ਖਿੱਚਿਆ ਗਿਆ ਨੋ ਲੋਡ ਕਰੰਟ ਆਮ ਤੌਰ ਤੇ ਪੂਰੇ ਲੋਡ ਕਰੰਟ ਦਾ ਕਿੰਨਾ ਪ੍ਰਤੀਸ਼ਤ ਹੁੰਦਾ ਹੈ? ਹਾਂਜੀ ਦੋਸਤੋ, ਕਿੰਨਾ ਪਰਸੈਂਟ ਹੁੰਦਾ ਹੈ ਜੀ? ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ 2 ਤੋਂ 5%। ਆਪਸ਼ਨ ਬੀ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 8 ਨੰਬਰ ਕੁਐਸਚਨ ਹੈ, ਇੱਕ ਟਰਾਂਸਫਾਰਮਰ ਵਿੱਚ ਇੱਕ ਚੁੰਬਕੀ ਪ੍ਰਵਾਹ ਦੇ ਮਾਰਗ ਵਿੱਚ ਇਹ ਹੋਣਾ ਚਾਹੀਦਾ ਹੈ: High resistance, high reluctance, low resistance ਜਾਂ ਲੋ ਰਿਲੈਕਟੈਂਸ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਲੋ ਰਿਲੈਕਟੈਂਸ। ਆਪਸ਼ਨ ਡੀ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 9 ਨੰਬਰ ਕੁਐਸਚਨ ਹੈ, ਇੱਕ ਟਰਾਂਸਫਾਰਮਰ DC supply ਦੀ ਵੋਲਟੇਜ ਨੂੰ ਵੱਧ ਜਾਂ ਘੱਟ ਨਹੀਂ ਕਰ ਸਕਦਾ ਕਿਉਂਕਿ, ਆਪਸ਼ਨ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ ਜੀ, ਕਿਉਂਕਿ DC voltage ਨੂੰ ਬਦਲਣ ਦੀ ਕੋਈ ਲੋੜ ਨਹੀਂ ਹੈ। ਆਪਸ਼ਨ ਦੂਸਰੀ ਹੈ, ਇੱਕ DC circuit ਤੇ ਜ਼ਿਆਦਾ ਨੁਕਸਾਨ ਹਨ। ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦੇ ਨਿਯਮ ਵੈਧ ਨਹੀਂ ਹਨ ਕਿਉਂਕਿ ਪ੍ਰਵਾਹ ਦੀ ਤਬਦੀਲੀ ਦੀ ਦਰ 0 ਹੈ। ਉੱਪਰ ਵਾਲਿਆਂ ਵਿੱਚੋਂ ਕੋਈ ਵੀ ਨਹੀਂ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਚੁਆਇਸ ਕਰਨਾ ਹੈ ਆਪਾਂ ਕਿਹੜਾ ਹੋ ਸਕਦਾ ਹੈ ਜੀ? ਇੱਕ ਟਰਾਂਸਫਾਰਮਰ DC supply ਦੀ ਵੋਲਟੇਜ ਨੂੰ ਵਧਾ ਜਾਂ ਵੱਧ ਜਾਂ ਘੱਟ ਨਹੀਂ ਕਰ ਸਕਦਾ।
ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਜੀ ਫੈਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦੇ ਨਿਯਮ ਵੈਧ ਨਹੀਂ ਹਨ, ਕਿਉਂਕਿ ਪ੍ਰਵਾਹ ਦੀ ਤਬਦੀਲੀ ਦੀ ਦਰ ਜ਼ੀਰੋ ਹੈ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 10 ਨੰਬਰ ਕੁਐਸਚਨ ਹੈ ਜੀ, ਮੋਸਟ ਇੰਪੋਰਟੈਂਟ ਕੁਐਸਚਨ ਹੈ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਟਰਾਂਸਫਾਰਮਰ ਇੰਸਟਾਲੇਸ਼ਨ ਦਾ ਹਿੱਸਾ ਨਹੀਂ ਹੈ? ਹਾਂਜੀ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਐਗਜ਼ਾਈਟਰ। ਆਪਸ਼ਨ ਡੀ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਵੀਡੀਓ ਨੂੰ ਲਾਈਕ ਕਰ ਦੇਣਾ ਐਂਡ ਵੀਡੀਓ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। PDF ਲਈ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਤੇ 96461 15144। ਆਫਰ ਚੱਲ ਰਿਹਾ, ਕੁਝ ਸਮੇਂ ਲਈ ਆਫਰ ਹੈ PDF ਲਈ, ਜਿਹਦੇ ਵਿੱਚ ਤੁਹਾਨੂੰ 1300 ਦੇ ਕਰੀਬ MCQ, top ਦੇ MCQ ਮਿਲਣਗੇ, ਵਿਦ ਆਨਸਰ ਹੋਣਗੇ ਜੀ, ਵਿਦ ਆਨਸਰ ਹੋਣਗੇ ਜੀ। ਬਹੁਤ ਵਧੀਆ ਮਟੀਰੀਅਲ ਹੈ, ਸਾਰਾ ਖੁਦ ਦਾ ਤਿਆਰ ਕੀਤਾ ਹੈ ਜੀ। ਇੱਕ ਵਾਰ ਤੁਸੀਂ ਜ਼ਰੂਰ ਲੈ ਕੇ ਦੇਖੋ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਦੇ ਵਿੱਚ। Thank you very much.